ਬੇਨਤੀ ਕਰਦੇ ਹਾਂ, ਇਹ 4 ਚੀਜ਼ਾਂ ਨੇ ਜਿਹੜੀਆਂ ਵੱਡੇ ਭਾਗਾਂ ਦੇ ਨਾਲ ਮਿਲਦੀਆਂ ਨੇ। ਸਭ ਤੋਂ ਪਹਿਲੀ ਬੇਨਤੀ ਕਰਾਂ, ਤੰਦਰੁਸਤੀ ਗੁਰਮੁਖੋ ਵੱਡੇ ਭਾਗਾਂ ਤੋਂ ਬਿਨਾਂ ਨਹੀਂ ਮਿਲਦੀ। ਜਿਹੜਾ ਬੰਦਾ ਦੁਨੀਆ ਵਿੱਚ ਤੰਦਰੁਸਤ ਹੈ ਨਾ, ਜਿਹਨੂੰ ਕੋਈ ਰੋਗ ਨਹੀਂ ਹੈਗਾ, ਜਿਹਨੂੰ ਕੋਈ ਬਿਮਾਰੀ ਨਹੀਂ, ਜਿਹੜਾ ਕੋਈ ਦਵਾਈ ਬੱਟੀ ਕੁਛ ਨਹੀਂ ਖਾਂਦਾ, ਸਮਝ ਲਿਆ ਜੇ ਇਸ ਬੰਦੇ ਦੇ ਵੱਡੇ ਭਾਗ ਨੇ, ਇਹਨੂੰ ਤੰਦਰੁਸਤੀ ਰੱਬ ਨੇ ਦਿੱਤੀ ਹੋਈ ਹੈ। ਹਰ ਬੰਦਾ ਕੋਈ ਨਾ ਕੋਈ ਦਵਾਈ ਰੋਜ਼ ਖਾਂਦਾ, ਜਿਹਨੂੰ ਮਰਜ਼ੀ ਪੁੱਛ ਲਓ ਪਿਆਰੋ। ਮਹਾਂਪੁਰਖਾਂ ਨੇ ਤੇ ਇੱਥੇ ਇੱਕ ਵਾਰੀ ਬਚਨ ਵੀ ਕੀਤੇ ਸਨ, ਕਹਿੰਦੇ ਦੱਸ ਦਿਓ ਭਲਾ ਜਿਹੜਾ ਗੋਲੀ ਤੋਂ ਬਿਨਾਂ ਸੌਂਦਾ ਭਾਈ, ਕਿਹੜਾ ਦਵਾਈ ਨਹੀਂ ਖਾਂਦਾ, ਕਿਹੜਾ ਗੋਲੀ ਨਹੀਂ ਖਾਂਦਾ। ਵੱਡੇ ਭਾਗ ਉਹਦੇ ਨੇ ਜਿਹਨੂੰ ਪ੍ਰਮਾਤਮਾ ਨੇ ਸਭ ਤੋਂ ਪਹਿਲਾਂ ਤੰਦਰੁਸਤੀ ਦਿੱਤੀ ਹੈ। ਜਿਹੜਾ ਬੰਦਾ ਤੰਦਰੁਸਤ ਹੈ ਉਹਦੇ ਵੱਡੇ ਭਾਗ ਕਿਵੇਂ ਨੇ? ਸਰੀਰ ਤੰਦਰੁਸਤ ਹੈ, ਉਹ ਸਵੇਰੇ ਉੱਠੇਗਾ ਵੀ, ਉਹ ਅੰਮ੍ਰਿਤ ਵੇਲੇ ਦੀ ਸੰਭਾਲ ਵੀ ਕਰੇਗਾ, ਇਸ਼ਨਾਨ ਪਾਣੀ ਵੀ ਕਰੇਗਾ, ਬੰਦਗੀ ਵੀ ਕਰੇਗਾ। ਪਰ ਜੇ ਸਰੀਰ ਦੇ ਵਿੱਚ ਤਕਲੀਫ ਹੋਵੇ, ਦੁੱਖ ਹੋਵੇ, ਤੰਦਰੁਸਤੀ ਨਹੀਂ ਹੈਗੀ, ਹੋ ਸਕਦਾ ਹੈ ਰਾਤ ਦੇ 12-1 ਵਜੇ ਤੱਕ ਤੁਹਾਨੂੰ ਨੀਂਦ ਹੀ ਨਹੀਂ ਆਉਂਦੀ। ਪਰ ਜਦੋਂ ਪਿਆਰਿਓ ਪਰਮਾਤਮਾ ਦੀ ਬੰਦਗੀ ਦਾ ਸਮਾਂ ਅੰਮ੍ਰਿਤ ਵੇਲਾ ਆਉਂਦਾ ਹੈ, ਉਦੋਂ ਕਈ ਵਾਰੀ ਫਿਰ ਉਹਨੂੰ ਨੀਂਦ ਆ ਜਾਂਦੀ। ਫਿਰ ਆਪਾਂ ਕਹਿੰਦੇ ਹਾਂ ਵੀ ਸਰੀਰ ਢਿੱਲਾ ਸੀ, ਇਹ ਤੇ ਸੁੱਤਾ ਹੀ ਬੜੀ ਲੇਟ ਹੈ, ਇਹਨੇ ਅੰਮ੍ਰਿਤ ਵੇਲੇ ਕਿੱਥੇ ਉੱਠਣਾ, ਹੁਣ ਤੇ ਹਾਲੀ ਸੁੱਤਾ ਹੈ। ਪਰ ਸਰੀਰ ਤੰਦਰੁਸਤ ਹੋਏਗਾ, ਉਹ ਬੰਦਾ ਪਰਮਾਤਮਾ ਦੀ ਬੰਦਗੀ ਨਾ ਕਰੇ, ਵੈਸੇ ਉਹਦੀ ਗੱਲ ਵੱਖਰੀ ਹੈ। ਵੈਸੇ ਤੰਦਰੁਸਤੀ ਦੀ ਨਿਸ਼ਾਨੀ ਕਿ ਉਹ ਬੰਦਗੀ ਕਰੇ, ਅੰਮ੍ਰਿਤ ਵੇਲੇ ਦੀ ਸੰਭਾਲ ਕਰੇ, ਸਰੀਰ ਤੰਦਰੁਸਤ ਹੈ। ਦੂਸਰਾ ਬੇਨਤੀ ਕਰਦੇ ਹਾਂ, ਪਹਿਲੀ ਗੱਲ ਹੈ ਕਿ ਇਹ ਨਿਸ਼ਾਨੀ ਹੈ ਵੱਡੇ ਭਾਗਾਂ ਦੀ। ਜਿਹਦਾ ਸਰੀਰ ਤੰਦਰੁਸਤ ਹੈ ਨਾ, ਉਹਦੇ ਵੱਡੇ ਭਾਗ ਹੁੰਦੇ ਨੇ। ਦੂਸਰਾ ਬੇਨਤੀ ਕਰਦੇ ਹਾਂ, ਧਿਆਨ ਕਰੀ ਜਾਏ, ਜੇ ਮੈਂ 4 ਗੱਲਾਂ ਕਹੀਆਂ ਨੇ ਵੀ ਜਿਹੜੀਆਂ ਵੱਡੇ ਭਾਗਾਂ ਤੋਂ ਨਹੀਂ ਬਿਨਾਂ ਨਹੀਂ ਮਿਲਦੀਆਂ। ਦੂਸਰਾ ਬੇਨਤੀ ਕਰਾਂ, ਪਤਨੀ ਨੂੰ ਸਿਰ ਦਾ ਸਾਈਂ ਉਹਦੇ ਕਹੇ ਵਾਲਾ ਮਿਲ ਜੇ, ਤੇ ਯਾਦ ਰੱਖਿਆ ਜੇ ਪਤੀ ਨੂੰ ਪਤਨੀ ਉਹਦੇ ਕਹੇ ਵਾਲੀ ਮਿਲ ਜੇ, ਸਮਝ ਲਓ ਉਸ ਬੰਦੇ ਦੇ ਵੱਡੇ ਭਾਗ ਨੇ। ਜੇ ਪਿਆਰਿਓ ਕਹੇ ਵਿੱਚ ਨਾ ਨਾ ਹੋਵੇ ਤੇ 24 ਘੰਟੇ ਘਰ ਦੇ ਵਿੱਚ ਡਾਂਗ ਹੀ ਖੜਕਦੀ ਰਹਿੰਦੀ ਹੈ, 24 ਘੰਟੇ ਘਰ ਦੇ ਵਿੱਚ ਰੌਲਾ ਹੀ ਪਿਆ ਰਹਿੰਦਾ ਹੈ। ਉਹ ਉਹਦੀ ਨਹੀਂ ਮੰਨਦਾ, ਮਾਫ ਕਰਿਆ ਜੇ ਉਹਦੀ ਨਹੀਂ ਮੰਨਦਾ, ਘਰ ਦੇ ਵਿੱਚ ਕਲੇਸ਼ ਬਣਿਆ ਰਹਿੰਦਾ। ਫਿਰ ਆਪਾਂ ਮਹਾਂਪੁਰਖਾਂ ਕੋਲ ਜਾਂਦੇ ਹਾਂ, ਬਾਬਾ ਜੀ ਘਰ ਵਿੱਚ ਕਲੇਸ਼ ਬੜਾ ਹੈ। ਹੁਣ ਕਈ ਵਾਰੀ ਬੰਦਾ ਪੁੱਛੇ ਵੀ ਕਲੇਸ਼ ਕਿਹੜੀ ਗੱਲ ਦਾ ਹੈ? ਤੁਸੀਂ ਇੱਕ ਦੂਜੇ ਦੇ ਕਹਿਣਾ ਮੰਨਣ ਲੱਗ ਜਾਓ, ਤੁਹਾਡੇ ਘਰ ਵਿੱਚ ਕਲੇਸ਼ ਖਤਮ ਹੋ ਜਾਏਗਾ। ਕੋਈ ਬੀਬੀ ਜ਼ਿਆਦਾ ਬੋਲਦੀ ਸੀ ਨਾ, ਮਾਫ ਕਰਿਆ ਜੀ, ਨੂੰਹ ਸੱਸ ਦਾ ਬੜਾ ਰੌਲਾ ਰਹਿੰਦਾ ਸੀ, ਆਪਸ ਵਿੱਚ ਉਹਨਾਂ ਰੌਲਾ ਕਰੀ ਜਾਣਾ, ਬੋਲੀ ਜਾਣਾ। ਹੌਲੀ ਹੌਲੀ ਉਹ ਰੌਲਾ ਮਹਾਂਪੁਰਖਾਂ ਕੋਲ ਪਹੁੰਚ ਗਿਆ। ਜਦੋਂ ਨੂੰਹ ਸੱਸ ਦੋਵੇਂ ਮਹਾਂਪੁਰਖਾਂ ਕੋਲ ਪਹੁੰਚੇ, ਕਹਿੰਦੇ ਗੱਲ ਕੀ ਹੈ? ਕਹਿੰਦੇ ਸਾਡੇ ਘਰ ਵਿੱਚ ਬੜਾ ਰੌਲਾ ਹੈ, ਜੇ ਮੈਂ ਬੋਲਦੀ ਹਾਂ ਇਹ ਵੀ ਬੋਲਦੀ ਹੈ, ਫਿਰ ਘਰ ਦੇ ਵਿੱਚ ਕਲੇਸ਼ ਬਣ ਜਾਂਦਾ ਹੈ। ਬਾਬਾ ਜੀ ਕਿਰਪਾ ਕਰੋ ਸਾਡੇ ਘਰ ਦਾ ਕਲੇਸ਼ ਖਤਮ ਹੋ ਜਾਏ।
ਤੇ ਮਹਾਂਪੁਰਖਾਂ ਨੇ ਵੇਖ ਲਿਆ ਵੀ ਕਲੇਸ਼ ਤੇ ਸਾਰਾ ਜ਼ਬਾਨ ਦਾ ਹੀ ਹੈ, ਇਹ ਜ਼ਬਾਨ ਚੱਲਦੀ ਹੈ ਤੇ ਕਲੇਸ਼ ਹੈ, ਪਰ ਜੇ ਜ਼ਬਾਨ ਰੁਕ ਜਾਵੇ ਤੇ ਕਲੇਸ਼ ਖਤਮ ਵੀ ਹੋ ਜਾਂਦਾ ਹੈ। ਕੋਈ ਗਰਮ ਹੋ ਜਾਂਦਾ ਹੈ ਤੇ ਅਗਲਾ ਠੰਡਾ ਹੋ ਜਾਵੇ, ਨਰਮ ਹੋ ਜਾਵੇ ਤੇ ਉੱਥੇ ਵੀ ਝਗੜਾ ਖਤਮ ਵੀ ਹੋ ਸਕਦਾ ਹੈ। ਤੇ ਜੇ ਇੱਕ ਗਰਮ ਹੈ, ਅਗਲਾ ਵੀ ਗਰਮ ਹੋ ਜਾਏ ਤੇ ਫਿਰ ਤਾਂ ਝਗੜਾ ਬਹੁਤ ਦੂਰ ਤੱਕ ਵੱਧ ਵੀ ਕਈ ਵਾਰੀ ਜਾਂਦਾ ਹੈ। ਤੇ ਗੱਲਾਂ ਸਾਰੀਆਂ ਸਮਝਣ ਵਾਲੀਆਂ ਨੇ। ਉਹਨਾਂ ਮਹਾਂਪੁਰਖਾਂ ਨੇ ਵੇਖਿਆ, ਉਹਨਾਂ ਕਿਹਾ ਭਈ ਹੈ ਤੇ ਮਾੜੀ ਗੱਲ ਹੈ, ਪਰ ਉਹ ਸੱਸ ਵੱਡੀ ਹੈ, ਚਲੋ ਫਿਰ ਵੀ ਉਹ ਉਮਰ 'ਚ ਵੱਡੀ ਹੈ। ਉਹਨਾਂ ਨੂੰ ਨੂੰਹ ਨੂੰ ਕਹਿ ਦਿੱਤਾ, ਭਾਈ ਬੇਟਾ ਰੁਮਾਲ ਲੈ ਜਾਓ, ਜਦੋਂ ਤੁਹਾਡੀ ਸੱਸ ਕੋਈ ਗੱਲ ਕਰੇ ਨਾ, ਤੁਸੀਂ ਰੁਮਾਲ ਆਪਣੇ ਮੂੰਹ ਵਿੱਚ ਪਾ ਲੈਣਾ। ਹੁਣ ਪਿਆਰੋ ਸੌਖੀ ਜਿਹੀ ਦਵਾ ਦੇਤੀ, ਸੌਖਾ ਜਿਹਾ ਇਲਾਜ ਦੱਸ ਦਿੱਤਾ। ਕਹਿੰਦੇ ਸੱਸ ਜਦੋਂ ਬੋਲੇਗੀ ਨਾ, ਰੁਮਾਲ ਮੂੰਹ 'ਚ ਪਾ ਲੈਣਾ ਤੇ ਤੁਹਾਡੇ ਘਰ ਦਾ ਕਲੇਸ਼ ਖਤਮ ਹੋ ਜਾਏਗਾ। ਉਹਨਾਂ ਕਿਹਾ ਜੀ ਇਹ ਤੇ ਗੱਲ ਹੀ ਬੜੀ ਸੌਖੀ ਜਿਹੀ ਹੈ। ਉਹ ਰੁਮਾਲ ਲੈ ਕੇ ਘਰ ਚਲੇ ਗਏ। ਜਦੋਂ ਸੱਸ ਬੋਲਣ ਲੱਗੀ, ਉਹਨੇ ਫੜ ਕੇ ਨੂੰਹ ਨੇ ਰੁਮਾਲ ਮੂੰਹ 'ਚ ਪਾ ਲਿਆ। ਹੁਣ ਬੋਲਣਾ ਚਾਹੁੰਦੀ ਏ ਪਰ ਮੂੰਹ ਰੁਮਾਲ ਨਾਲ ਭਰਿਆ, ਬੋਲਿਆ ਜਾਂਦਾ ਨਹੀਂ। ਜਦੋਂ ਬੋਲਣਾ ਚਾਹੁੰਦੀ ਏ, ਮੂੰਹ ਦੇ ਵਿੱਚ ਤੇ ਰੁਮਾਲ ਹੈ, ਮੂੰਹ ਵਿੱਚ ਕੱਪੜਾ ਹੈ, ਬੋਲਿਆ ਨਹੀਂ ਜਾਂਦਾ। ਉਹਨੇ ਕਿਹਾ ਵੀ ਹੁਣ ਬੋਲਣਾ ਚਾਹੁੰਦੀ, ਬੋਲਦੀ ਨਹੀਂ। ਫਿਰ ਸੱਸ ਵੱਡੀ ਸੀ, ਉਹਦੇ ਮਨ 'ਚ ਖਿਆਲ ਆ ਗਿਆ ਵੀ ਹੁਣ ਮੈਂ ਜਦੋਂ ਗੱਲ ਕਰਨੀ, ਮੇਰੀ ਨੂੰਹ ਤੇ ਅੱਗੋਂ ਬੋਲਦੀ ਹੀ ਨਹੀਂ ਹੈਗੀ, ਤੇ ਘਰ ਦਾ ਕਲੇਸ਼ ਹੀ ਖਤਮ ਹੋ ਗਿਆ। ਕਹਿੰਦੇ ਮੈਨੂੰ ਕੀ ਲੋੜ ਹੈ ਬੋਲਣ ਦੀ ਜਦੋਂ ਨੂੰਹ ਬੋਲਦੀ ਹੀ ਨਹੀਂ ਹੈਗੀ। ਇਹਦਾ ਮਤਲਬ ਘਰ ਦਾ ਕਲੇਸ਼ ਖਤਮ ਹੋ ਗਿਆ। ਪਰ ਕਹਿੰਦੇ ਨੇ ਪਿਆਰਿਓ, ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੈ, ਜਿਸ ਘਰ ਦੇ ਵਿੱਚ ਪਤੀ ਪਤਨੀ ਦੀ ਆਪਸ ਵਿੱਚ ਬਣਦੀ ਹੈ, ਉਹ ਸਮਝ ਲਓ ਉਹਨਾਂ ਦੇ ਵੱਡੇ ਭਾਗ ਨੇ। ਤੀਸਰਾ ਬੇਨਤੀ ਕਰਦੇ ਆ, ਵੱਡੇ ਭਾਗਾਂ ਨਾਲ ਕਿਹੜੀ ਚੀਜ਼ ਮਿਲਦੀ ਤੇ ਵੱਡੇ ਭਾਗ ਹੁੰਦੇ ਨੇ? ਜਿਸ ਇਨਸਾਨ ਨੂੰ, ਜਿਸ ਬੰਦੇ ਨੂੰ ਆਪਣੀ ਔਲਾਦ ਕਹੇ ਵਾਲੀ ਮਿਲ ਜਾਂਦੀ ਏ, ਸਮਝ ਲਓ ਉਹਦੇ ਵੱਡੇ ਭਾਗ ਨੇ। ਉਸ ਬੰਦੇ ਦੇ ਵੱਡੇ ਭਾਗ ਨੇ ਜਿਹਦੀ ਔਲਾਦ ਉਹਦੇ ਕਹੇ ਵਿੱਚ ਹੁੰਦੀ ਏ। ਅੱਜ ਮਾਫ ਕਰਿਆ ਜੇ, ਅੱਜ ਤਾਂ ਜਦੋਂ ਅਸੀਂ ਬਾਹਰ ਫਿਰਦੇ ਹਾਂ, ਜਦੋਂ ਦੇਖਦੇ ਹਾਂ ਨਾ, ਅੱਜ ਗੁਰਮੁਖ ਘਰਾਂ ਦੇ ਵਿੱਚ ਕਲੇਸ਼, ਬਾਪ ਦੀ ਪੁੱਤ ਨਹੀਂ ਮੰਨਦੇ ਪਏ। ਬਾਪ ਕਹਿੰਦਾ ਤੂੰ ਇੱਧਰ ਚਲਾ ਜਾਓ, ਕਹਿੰਦਾ ਨਹੀਂ ਮੈਂ ਇੱਧਰ ਜਾਣਾ, ਮੈਂ ਇੱਧਰ ਜਾਣਾ। ਅੱਜ ਘਰਾਂ ਦੇ ਵਿੱਚ ਕਲੇਸ਼ ਨੇ, ਬੱਚੇ ਕਲੇਸ਼ ਕਰਕੇ ਬੈਠੇ ਹੋਏ ਨੇ। ਘਰ ਦੇ ਵਿੱਚ ਦਿੱਤਾ ਰੱਬ ਨੇ ਸਭ ਕੁਝ ਹੈ ਪਰ ਦੁਖੀ ਨੇ। ਇਸ ਕਰਕੇ ਮੈਂ ਬੇਨਤੀ ਕਰ ਰਿਹਾ ਸੀ, ਉਸ ਘਰ ਦੇ ਵੱਡੇ ਭਾਗ ਨੇ ਜਿਸ ਬਾਪ ਦੀ ਔਲਾਦ ਉਹਦੇ ਕਹੇ ਵਿੱਚ ਹੁੰਦੀ ਹੈ। ਚੌਥਾ ਬੇਨਤੀ ਕਰਦੇ ਹਾਂ, ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੁੰਦੀ ਹੈ। ਚੌਥਾ ਬੇਨਤੀ ਕਰਾਂ, ਉਹਦੇ ਵੱਡੇ ਭਾਗ ਨੇ ਜਿਹਨੂੰ ਪਰਮਾਤਮਾ ਉਮਰ ਲੰਮੀ ਦੇ ਦਿੰਦਾ ਹੈ। ਹੁਣ ਧਿਆਨ ਕਰਿਆ ਜੇ, ਇੱਕ ਬੰਦਾ ਉਹਨੂੰ ਰੱਬ ਨੇ ਉਮਰ ਦਿੱਤੀ ਹੈ, ਉਹਦੇ ਘਰ ਦੇ ਵਿੱਚ ਪੁੱਤ ਪੈਦਾ ਹੋਇਆ ਹੈ, ਪਰ ਬੜੀ ਖੁਸ਼ੀ ਹੈ ਵੀ ਮੇਰੇ ਘਰ ਵਿੱਚ ਪੁੱਤ ਆਇਆ, ਰੱਬ ਨੇ ਮੈਨੂੰ ਪੁੱਤ ਦਿੱਤਾ ਹੈ, ਬੜੀ ਖੁਸ਼ੀ ਹੁੰਦੀ ਹੈ, ਇਹਦੀ ਪੜ੍ਹਾਈ ਕਰਾਵਾਂਗਾ। ਫਿਰ ਮਾਂ-ਬਾਪ ਨੂੰ ਖੁਸ਼ੀ ਹੁੰਦੀ ਹੈ ਮੈਂ ਆਪਣੇ ਪੁੱਤ ਦੀ ਸ਼ਾਦੀ ਵੀ ਕਰਾਂਗਾ। ਪਰ ਕਈ ਵਾਰੀ ਪਿਤਾ ਜਿਹੜਾ ਹੁੰਦਾ ਪੁੱਤ ਦੀ ਸ਼ਾਦੀ ਤੋਂ ਪਹਿਲੇ ਹੀ ਚਲਾ ਜਾਂਦਾ ਹੈ।
ਇਹਦਾ ਮਤਲਬ ਐਡੇ ਵੱਡੇ ਭਾਗ ਨਹੀਂ, ਪੁੱਤ ਦੀ ਸ਼ਾਦੀ ਨਹੀਂ ਵੇਖੀ। ਅਰ ਕਈ ਉਹ ਵੀ ਹੁੰਦੇ ਨੇ ਜਿਹੜੇ ਪੁੱਤ ਦੀ ਸ਼ਾਦੀ ਵੀ ਵੇਖਦੇ ਨੇ, ਉਹ ਅੱਗੋਂ ਪੋਤਰੇ ਦੀ ਸ਼ਾਦੀ ਵੀ ਵੇਖਦੇ ਨੇ। ਅਰ ਕਈ ਐਸੇ ਮੈਂ ਵੱਡੇ ਭਾਗਾਂ ਵਾਲੇ ਵੇਖੇ ਨੇ ਜਿਹੜੇ ਪੋਤੇ ਦੀ ਸ਼ਾਦੀ ਵੀ ਵੇਖ ਕੇ ਜਾਂਦੇ ਨੇ। ਕੈਸੇ ਭਾਗ ਨੇ, ਸਰੀਰ ਵਿੱਚ ਤੰਦਰੁਸਤੀ ਹੈ, ਸਰੀਰ ਸਹੀ ਹੈ, ਭਾਵੇਂ ਬੁਢੇਪਾ ਹੈ, ਯਾਦ ਰੱਖਿਆ ਸਰੀਰ ਉਹਦਾ ਸਹੀ ਹੈ। ਉਹਨੇ ਗੁਰਮੁਖ ਆਪਣੇ ਘਰ ਵਿੱਚ ਕਿੰਨੀਆਂ ਖੁਸ਼ੀਆਂ ਵੇਖੀਆਂ ਨੇ, ਭਾਵ ਕਿ ਉਹਦੇ ਵੱਡੇ ਭਾਗ ਨੇ। ਉਹਨਾਂ ਦੇ ਵੱਡੇ ਭਾਗ ਨੇ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਦੀ ਬੰਦਗੀ ਕੀਤੀ। ਸਭ ਤੋਂ ਵੱਡੇ ਭਾਗ ਉਹਨਾਂ ਦੇ, ਸਭ ਤੋਂ ਵੱਡੇ ਭਾਗ ਨੇ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਦੀ ਬੰਦਗੀ ਕੀਤੀ ਹੈ। ਪਰ ਇਸ ਪਾਸੇ ਤੋਂ ਕੋਈ ਆਉਂਦਾ ਹੀ ਨਹੀਂ ਵੀ ਜੋ ਮੇਰੇ ਭਾਗਾਂ 'ਚ ਰੱਬ ਨੇ ਮੈਨੂੰ ਦੇ ਦਿੱਤਾ, ਮੈਂ ਕਲੇਸ਼ ਕਿਹੜੀ ਗੱਲ ਦਾ ਕਰਦਾ ਵਾਂ ਪਿਆ, ਮੈਂ ਕਲੇਸ਼ ਕਿਉਂ ਕਰਦਾ, ਮੈਂ ਕਿਉਂ ਝਗੜਾ ਕਰਦਾ। ਇਹ ਪਰਮਾਤਮਾ ਦੀ ਦਾਤਾਂ ਨੇ, ਵੱਡੇ ਭਾਗ ਹੋਣ ਤੇ ਮੇਰੀ ਝੋਲੀ 'ਚ ਵੀ ਇਹ ਦਾਤਾਂ ਪੈ ਜਾਣਗੀਆਂ। ਪਰ ਸਤਿਗੁਰ ਕਹਿੰਦੇ ਨੇ 4 ਚੀਜ਼ਾਂ ਨੇ ਜਿਹੜੀਆਂ ਮਾਇਆ ਨਾਲ ਨਹੀਂ ਮਿਲਦੀਆਂ, 4 ਚੀਜ਼ਾਂ ਨੇ ਜਿਹੜੀਆਂ ਪਿਆਰਿਓ ਯਾਦ ਰੱਖਿਆ ਜੇ ਵੱਡੇ ਭਾਗਾਂ ਦੇ ਨਾਲ ਮਿਲਦੀਆਂ ਨੇ। ਪਰ ਇੰਨਾ ਮੇਰੇ ਕੋਲ ਸਮਾਂ ਨਹੀਂ ਮੈਂ ਵਿਸਥਾਰ ਵਿੱਚ ਜਾਵਾਂ। ਪਰਮਾਤਮਾ ਨੇ ਸਵਾਸ ਹਰ ਇੱਕ ਦੇ ਅੰਦਰ ਗਿਣ ਕੇ ਪਾਏ ਨੇ। ਪਰ ਇੱਕ ਗੱਲ ਚੇਤਾ ਰੱਖਿਆ ਜੇ, ਕੇਵਲ ਸਵਾਸਾਂ ਨੂੰ ਆਪਾਂ ਖਤਮ ਨਹੀਂ ਕਰਨਾ, ਇਹਨਾਂ ਸਵਾਸਾਂ ਨੂੰ ਸਫਲ ਕਰਨਾ। ਜਿਵੇਂ ਸਤਿਕਾਰਯੋਗ ਮਾਤਾ ਜੀ ਕਰਕੇ ਗਏ ਨੇ, ਜਿਨ੍ਹਾਂ ਦੀ ਯਾਦ ਵਿੱਚ ਆਪਾਂ ਬੈਠੇ ਹੋਏ ਹਾਂ। ਹਰ ਵਕਤ ਬੰਦਗੀ ਕਰਨੀ ਹੈ ਮਹਾਂਪੁਰਖਾਂ ਦੇ ਨਾਲ, ਹਰ ਵਕਤ ਕਹੇ ਦੇ ਵਿੱਚ ਰਹਿਣਾ, ਬੈਠੇ ਰਹਿੰਦਾ, ਹਾਜ਼ਰ ਬੈਠੇ ਰਹਿੰਦੇ ਸਨ। ਥੋੜ੍ਹਾ ਜਿਹਾ ਸਮਾਂ ਦਾਸ ਨੇ ਵੀ ਉਹਨਾਂ ਦੇ ਦਰਸ਼ਨ ਕੀਤੇ ਨੇ, ਪਰ ਹਰ ਵਕਤ ਹਾਜ਼ਰੀ ਵਿੱਚ ਰਹਿਣਾ। ਕਹਿਣ ਦਾ ਭਾਵ ਏ ਕਿ ਸਵਾਸ ਪਰਮਾਤਮਾ ਨੇ ਦਿੱਤੇ ਨੇ, ਅਸੀਂ ਸਵਾਸਾਂ ਨੂੰ ਸਫਲਾ ਕਰਨਾ ਹੈ, ਸਵਾਸ ਪੂਰੇ ਨਹੀਂ ਕਰਨੇ। ਆਮ ਤੌਰ ਤੇ ਤੁਸੀਂ ਦੇਖਦੇ ਹੋ ਜਦੋਂ ਕੋਈ ਬਜ਼ੁਰਗ ਮੰਜੀ ਤੇ ਪਿਆ ਹੁੰਦਾ ਨਾ, ਤੇ ਪੁੱਛੀਏ ਬਜ਼ੁਰਗਾਂ ਦਾ ਕੀ ਹਾਲ ਹੈ, ਕਹਿੰਦੇ ਜੀ ਸਵਾਸ ਹੀ ਪੂਰੇ ਕਰਦੇ ਨੇ ਪਏ। ਇਹਦਾ ਮਤਲਬ ਸਾਰੇ ਆਪਾਂ ਇਹ ਗੱਲ ਕਹਿੰਦੇ ਨੇ ਸਵਾਸ ਪੂਰੇ ਕਰਦੇ ਨੇ, ਪਰ ਨਹੀਂ ਪਿਆਰਿਓ, ਪੂਰੇ ਨਹੀਂ ਕਰਨੇ। ਪੂਰੇ ਤੁਸੀਂ ਨਾ ਵੀ ਕਰੋ ਤੇ ਪੂਰੇ ਤੇ ਆਪਣੇ ਆਪ ਹੀ ਹੋ ਜਾਣੇ ਨੇ। ਹੁਣ ਘੜੀ ਨੂੰ ਚਲਾਉਣ ਦੀ ਲੋੜ ਨਹੀਂ ਹੈਗੀ, ਘੜੀ ਵੀ ਸਾਲਾ ਘੜੀ ਤੇ ਆਪੇ ਹੀ ਚੱਲੀ ਜਾਂਦੀ। ਅਸੀਂ ਕਹੀਏ ਨਹੀਂ ਜੀ ਹੁਣ ਤੇ 12 ਤੇ ਖੜੀ ਹੈ, ਫਿਰ ਆਪਾਂ ਇਹਨੂੰ 1 ਤੇ ਕਰਨਾ, ਫਿਰ 2 ਤੇ ਕਰਨਾ, ਸਾਡੀ ਡਿਊਟੀ ਨਹੀਂ ਹੈਗੀ। ਘੜੀ ਆਪਣੇ ਆਪ ਚੱਲਦੀ ਰਹੇਗੀ। ਸਵਾਸਾਂ ਨੂੰ ਅਸੀਂ ਨਹੀਂ ਚਲਾਉਣਾ, ਸਵਾਸ ਤੇ ਪਰਮਾਤਮਾ ਚਲਾ ਰਿਹਾ। ਜੇ ਸਾਡੇ ਵੱਸ ਹੋਣ ਵੀ ਆਪਾਂ ਚਲਾਣੇ ਨੇ ਤਾਂ ਮੇਰੇ ਖਿਆਲ ਤੇ ਸਾਰੀ ਦੁਨੀਆ ਇੱਕ ਰਾਤ 'ਚ ਹੀ ਸਾਰੀ ਮਰ ਮੁਰ ਜਾਏ। ਕਿਉਂ? ਜਦੋਂ ਆਪਾਂ ਸੋ ਜਾਂਗੇ ਫਿਰ ਕੌਣ ਚਲਾਏਗਾ ਇਹਨਾਂ ਨੂੰ? ਜੇ ਅਸੀਂ ਸਵਾਸਾਂ ਨੂੰ ਚਲਾਉਣਾ ਹੋਵੇ ਤੇ ਜਦੋਂ ਅਸੀਂ ਨੀਂਦ ਵਿੱਚ ਚਲੇ ਜਾਂਦੇ ਹਾਂ, ਉਦੋਂ ਸਾਡੇ ਕੋਲੋਂ ਕੋਈ ਚੀਜ਼ ਵੀ ਚੱਕ ਕੇ ਲੈ ਜੇ ਸਾਨੂੰ ਪਤਾ ਨਹੀਂ ਲੱਗਦਾ, ਕੋਈ ਵਸਤੂ ਪਦਾਰਥ ਚੱਕ ਕੇ ਲੈ ਗਿਆ ਸਾਨੂੰ ਤੇ ਆਪਾਂ ਨੀਂਦ ਵਿੱਚ ਆ। ਕਿਉਂ? ਆਮ ਤੌਰ ਤੇ ਸੁਣਨ ਵਿੱਚ ਮਿਲਦਾ ਹੈ ਵੀ ਜਿਹੜਾ ਬੰਦਾ ਗਹਿਰੀ ਨੀਂਦ ਵਿੱਚ ਆਉਂਦਾ ਉਹ ਤਾਂ ਮਰਿਆਂ ਦੇ ਬਰਾਬਰ ਹੀ ਹੁੰਦਾ ਹੈ, ਗਹਿਰੀ ਨੀਂਦ ਦੇ ਵਿੱਚ ਹੈ। ਪਰ ਪਿਆਰਿਓ ਯਾਦ ਰੱਖਿਆ ਜੇ, ਉਹਨੇ ਆਪਣੇ ਸਵਾਸਾਂ ਨੂੰ ਆਪ ਨਹੀਂ ਚਲਾਉਣਾ, ਸਾਡੇ ਕੋਲ ਕੋਈ ਤਾਕਤ ਨਹੀਂ ਹੈਗੀ ਅਸੀਂ ਸਵਾਸਾਂ ਨੂੰ ਚਲਾਈਏ, ਪਰ ਇੱਕ ਤਾਕਤ ਪਰਮਾਤਮਾ ਨੇ ਦਿੱਤੀ ਹੈ ਕਿ ਅਸੀਂ ਸਵਾਸਾਂ ਨੂੰ ਸਫਲਾ ਕਰ ਸਕਦੇ ਹਾਂ।
ਜਿਹੜੇ ਪਰਮਾਤਮਾ ਨੇ ਸਾਹ ਦਿੱਤੇ ਨਾ, ਇਹਨਾਂ ਨੂੰ ਸਫਲਾ ਤੁਸੀਂ ਕਰ ਸਕਦੇ ਹੋ, ਪਰ ਸਫਲ ਤਾਂ ਹੋਣਗੇ ਜੇ ਪਰਮਾਤਮਾ ਦੀ ਬੰਦਗੀ ਕਰਾਂਗੇ। ਤੇ ਨਾ ਗੁਰਮੁਖੋ ਇਹਨਾਂ ਨੇ ਵਧਣਾ ਨਾ ਘਟਣਾ। ਗਨ ਘਾਲੇ ਸਭ ਦਿਵਸ ਸਾਸ, ਨਾ ਵੱਢਣ ਘਟਣ ਤਿਲ ਸਾਰੇ। ਤੇ ਨਾ ਤਿਲ ਜਿਹਨੇ ਵਧਣੇ ਨੇ, ਨਾ ਤਿਲ ਜਿਹਨੇ ਘਟਣੇ ਨੇ। ਪਰ ਇਹ ਸਵਾਸ ਜਿਹੜੇ ਨੇ ਸਫਲ ਹੋ ਸਕਦੇ ਨੇ ਜਿਨ੍ਹਾਂ ਨੇ ਸਵਾਸਾਂ ਨੂੰ ਸਫਲਿਆਂ ਕੀਤਾ ਹੈ, ਪਰਮਾਤਮਾ ਦੇ ਨਾਮ ਦੀ ਬੰਦਗੀ ਕੀਤੀ। ਮੈਂ ਬੇਨਤੀ ਕਈ ਵਾਰੀ ਕਰਦਾ ਗੁਰਮੁਖੋ, ਦਿਨ ਤੇ ਰਾਤ ਦੇ ਵਿੱਚ ਲਗਭਗ 24,000 ਕੁ ਸਵਾਸ ਜਿਹੜਾ ਬੰਦੇ ਦਾ ਹੁੰਦਾ ਹੈ, 24,000 ਸਵਾਸ ਤੁਹਾਨੂੰ ਆ ਰਿਹਾ ਦਿਨ ਤੇ ਰਾਤ ਦੇ ਵਿੱਚ। ਪਰ ਹੁਣ ਜਦੋਂ ਦਿਨ ਦੇ ਵਿੱਚ ਬੰਦਾ ਹੈ ਉਦੋਂ ਤੇ ਹੋ ਸਕਦਾ ਮੂੰਹ ਚੋਂ ਵਾਹਿਗੁਰੂ ਵੀ ਨਿਕਲ ਜਾਂਦਾ ਹੈ, ਪਰ ਜਦੋਂ ਅੱਧਾ ਸਮਾਂ ਸਾਡਾ ਰਾਤ ਨੂੰ ਸੌਂ ਕੇ ਨਿਕਲਦਾ ਹੈ, ਪਰ ਉਦੋਂ ਇਹ ਸਵਾਸ ਕਿਵੇਂ ਸਫਲਾ ਹੋਣਗੇ? ਅਕਸਰ ਬੇਨਤੀ ਕਰਦੇ ਹਾਂ, ਜਿਹੜਾ ਬੰਦਾ ਰੋਜ਼ਾਨਾ